ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ Sifat boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ। ਲਓ ਜੀ, ਆਪਾਂ ਤੁਹਾਡੇ ਲਈ ਹੋਰ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹੈਗੇ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਤੇ ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਪਸੰਦ ਆਊਗੀ। ਜੇ ਪਸੰਦ ਆਈ ਤਾਂ ਪਿਆਰਾ ਜਿਹਾ ਮੈਸੇਜ ਕਰਕੇ ਮੈਨੂੰ ਜ਼ਰੂਰ ਦੱਸਣਾ ਤੁਸੀਂ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਲਓ ਜੀ, ਜ਼ਿਆਦਾ ਟਾਈਮ ਤੁਹਾਡਾ ਨਹੀਂ ਆਪਾਂ ਲੈਂਦੇ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਇਹ ਜਿਹੜੇ ਆਪਾਂ ਸੂਟ ਦਿਖਾ ਰਹੇ ਹਾਂ ਜੀ, ਹੁਣ ਆਪਾਂ ਆਪਣੇ ਸੇਲ ਲੱਗੀ ਹੋਈ ਹੈ ਤੇ ਸਾਰੇ ਸੂਟ ਹੀ ਆਪਾਂ ਸੇਲ ਦੇ ਵਿੱਚ ਕੱਢ ਰਹੇ ਹਾਂ ਜੀ। ਬਹੁਤ ਘੱਟ ਪ੍ਰਾਈਸ ਤੇ ਕੱਢ ਰਹੇ ਹਾਂ ਤੇ ਤੁਸੀਂ ਵੇਖੋ ਜੀ, ਚੈੱਕ ਕਰੋ। ਇਹ ਹੋ ਗਈ ਜੀ ਸਲਵਾਰ ਤੇ ਇਹ ਹੋ ਗਈ ਜੀ ਸ਼ਰਟ। ਸ਼ਰਟ ਤੁਸੀਂ ਵੇਖੋ ਕਿੰਨੀ ਸੋਹਣੀ ਹੈ। ਇਹ ਮਸਲੀਨ ਸਿਲਕ ਵਾਲੀ ਮਸਲੀਨ ਹੈ ਜੀ। ਇੱਕ ਤਾਂ ਵੈਸੇ ਮਸਲੀਨ ਹੁੰਦੀ ਹੈ, ਗ੍ਰੇਸ ਹੈ ਜੀ, ਗ੍ਰੇਸ ਵਾਲਾ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਬੜੀ ਪਿਆਰੀ ਸ਼ਰਟ ਹੈਗੀ, ਬੜਾ ਪਿਆਰਾ ਮੈਚਿੰਗ ਸੂਟ ਹੈ। ਲਓ ਜੀ, ਤੁਹਾਨੂੰ ਪਸੰਦ ਹੈ ਤੁਸੀਂ ਸਕਰੀਨਸ਼ਾਟ ਲੈ ਲਓ ਤੇ ਸਕਰੀਨਸ਼ਾਟ ਲੈ ਕੇ ਜੀ ਮੇਰੇ ਨੰਬਰ ਤੇ ਭੇਜ ਦਿਓ ਤੇ ਆਪਦੇ ਲਈ ਤੁਸੀਂ ਸੂਟ ਬੁੱਕ ਕਰ ਸਕਦੇ ਹੋ। ਇਹ ਹੋ ਗਈ ਜੀ ਇਹਦੀ ਸਲਵਾਰ, ਮੈਚਿੰਗ ਬੜੀ ਘੈਂਟ ਹੈ, ਬਹੁਤ ਹੀ ਸੋਹਣਾ ਸੂਟ ਹੈਗਾ। ਇਹ ਹੋ ਗਿਆ ਜੀ। ਇਸੇ ਦੇ ਵਿੱਚ ਆਪਾਂ ਤੁਹਾਨੂੰ ਦੂਜਾ ਕਲਰ ਦਿਖਾਉਣੇ ਆ। ਅੱਜ ਜਿੰਨੀ ਵੀ ਵੈਰਾਈਟੀ ਦਿਖਾਵਾਂਗੇ ਅਲੱਗ-ਅਲੱਗ ਤਰ੍ਹਾਂ ਦੀ ਦਿਖਾਵਾਂਗੇ। ਇਹ ਵੀ ਮਸਲੀਨ ਦੀ ਸਲਵਾਰ ਹੈ ਤੇ ਇਹ ਮਸਲੀਨ ਗ੍ਰੇਸ ਵਾਲੀ ਸ਼ਰਟ ਹੈ ਜੀ। ਠੀਕ ਹੈ ਜੀ, ਇਹਦਾ ਪ੍ਰਿੰਟ ਵੀ ਬਹੁਤ ਸੋਹਣਾ ਹੈਗਾ। ਲਓ, ਕਲਰ ਚੈੱਕ ਕਰੋ, ਥੋੜਾ ਬਹੁਤ ਵੀਡੀਓ ਦੇ ਵਿੱਚ ਕਲਰ ਦਾ ਫਰਕ ਪਿਆ, ਵੈਸੇ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਪ੍ਰਿੰਟ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਦੋਨੋਂ ਸੂਟ ਹੀ ਬੜੇ ਪਿਆਰੇ ਆ। ਲਓ ਜੀ, ਜਲਦੀ ਜਲਦੀ ਵੀਡੀਓ ਦੇ ਵਿੱਚ ਤੁਸੀਂ ਸਕਰੀਨਸ਼ਾਟ ਲੈ ਲਓ। ਹਾਂਜੀ, ਦੂਜਾ ਸੂਟ ਆ ਗਿਆ। ਇਹ ਕਾਟਨ ਹੈ ਜੀ। ਆਹ ਸਲਵਾਰ ਹੋ ਗਈ, 2.5 ਮੀਟਰ ਸਲਵਾਰ ਦਾ ਤੇ 2.5 ਮੀਟਰ ਕਮੀਜ਼ ਦਾ ਜੀ। ਆਹ ਕਾਟਨ ਦੀ ਸ਼ਰਟ ਹੋ ਗਈ। ਬਹੁਤ ਪਿਆਰਾ ਸੂਟ ਹੈ। ਇਹ ਵੀ ਵਧੀਆ ਵਾਲੀ ਕਾਟਨ ਹੈ ਜੀ। ਜਿੰਨਾ ਵੀ ਆਪਾਂ ਕੱਪੜਾ ਰੱਖਦੇ ਹਾਂ ਵਧੀਆ ਵਾਲਾ ਰੱਖਦੇ ਹਾਂ ਜੀ।
ਹਾਂਜੀ, ਲਓ ਜੀ, ਆਹ ਮੈਚਿੰਗ ਆ ਗਿਆ, ਇਹ ਵੀ ਤੁਸੀਂ ਚੈੱਕ ਕਰੋ। ਬਹੁਤ ਪਿਆਰੀ ਸਲਵਾਰ ਹੈ ਤੇ ਸ਼ਰਟ ਹੋ ਗਈ ਜੀ, ਬੜੀ ਪਿਆਰੀ ਮੈਚਿੰਗ ਬਣੀ ਹੋਈ ਹੈ। ਲਓ, ਤੁਹਾਨੂੰ ਸਕਰੀਨਸ਼ਾਟ ਲੈਣਾ ਸੌਖਾ ਹੋ ਜਾਊਗਾ ਇਸ ਤਰ੍ਹਾਂ। ਤੁਸੀਂ ਸਕਰੀਨਸ਼ਾਟ ਲਓ ਜੀ ਤੇ ਮੇਰੇ ਨੰਬਰ ਤੇ ਭੇਜਣਾ ਤੇ ਸੂਟ ਬੁੱਕ ਕਰਵਾ ਲੈਣਾ ਤੁਸੀਂ। ਲਓ ਜੀ, ਹੁਣ ਆਪਾਂ ਤੁਹਾਨੂੰ ਇਸ ਤੋਂ ਘੱਟ ਰੇਂਜ ਵਾਲੇ ਦਿਖਾਉਣੇ ਆ। ਜਿਹੜੇ ਵੀ ਸੂਟ ਹੈਗੇ ਜੀ, ਆਹ 1000 ਰੁਪਏ ਦੀ ਰੇਂਜ ਵਾਲਾ ਹੈ, ਆਹ ਸੂਟ ਵੀ 1000 ਰੁਪਏ ਦੀ ਰੇਂਜ ਵਾਲਾ ਹੈਗਾ, ਠੀਕ ਹੈ ਜੀ। ਤੇ ਇਹ ਸੂਟ ਹੈਗੇ ਆ ਜੀ 1500 ਦੀ ਰੇਂਜ ਵਾਲੇ, ਆਹ ਵੀ 1500 ਦਾ, ਆਹ ਵੀ 1500 ਦਾ। ਲਓ ਜੀ, ਜਿਹੜੇ ਹੁਣ ਦਿਖਾਉਣੇ ਇਹ 800 ਰੁਪਏ ਦੀ ਰੇਂਜ ਵਿੱਚ ਹੈ। ਆਹ ਪਰਪਲ ਕਲਰ ਦੀ ਸਲਵਾਰ ਹੋ ਗਈ ਜੀ ਤੇ ਆਹ ਸ਼ਰਟ ਹੋ ਗਈ ਨਾਲ। ਇਹ 800 ਰੁਪਏ ਦੇ ਵਿੱਚ ਹੈ ਸੂਟ। ਇਹਦੇ ਆਪਾਂ ਤੁਹਾਨੂੰ ਕਲਰ ਦਿਖਾਉਣੇ ਆ। ਇੱਕ ਇਹ ਵਾਲਾ ਕਲਰ ਹੋ ਗਿਆ ਜੀ ਇਹਦਾ, ਇੱਕ ਇਹ ਹੋ ਗਿਆ। ਬਹੁਤ ਸੋਹਣੇ ਸੂਟ ਹੈਗੇ, ਜਲਦੀ ਜਲਦੀ ਬੁੱਕ ਕਰ ਲਓ ਜੀ। ਲਓ ਜੀ, ਇੱਕ ਇਹਦੇ 'ਚ ਬਲੈਕ ਕਲਰ ਹੋ ਗਿਆ। ਬਹੁਤ ਪਿਆਰੇ ਸੋਹਣੇ ਸੂਟ ਹੈ, ਬਹੁਤ ਵਧੀਆ ਕਾਟਨ ਹੈ ਜੀ। ਇਹ ਨਹੀਂ ਹੈਗੀ ਵੀ ਕਾਟਨ ਮਾੜੀ ਹੈਗੀ, ਬਹੁਤ ਸੋਹਣੀ ਕਾਟਨ ਹੈਗੀ। ਵਧੀਆ ਵਾਲੀ ਕਾਟਨ ਰੱਖਦੇ ਹਾਂ ਜੀ ਆਪਣੇ ਬੁਟੀਕ ਤੇ। ਕੱਪੜੇ ਦੀ ਆਪਣੀ ਫੁੱਲ ਗਾਰੰਟੀ ਹੈ। ਆਹ ਆਲ ਓਵਰ ਸੂਟ ਹੋ ਗਿਆ ਜੀ, ਬੜਾ ਹੀ ਪਿਆਰਾ ਹੈਗਾ। ਦੇਖੋ ਜੀ, ਚੈੱਕ ਕਰੋ, ਇਹ ਆਲ ਓਵਰ ਸੂਟ ਬਹੁਤ ਹੀ ਸੋਹਣਾ। ਇਹਦੇ ਫਲਾਵਰ ਚੈੱਕ ਕਰੋ ਕਿੰਨੇ ਪਿਆਰੇ ਹੈ। ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ, ਬੜਾ ਹੀ ਸੋਹਣਾ ਸੂਟ ਹੈਗਾ। ਆਪਾਂ ਬੜੇ ਸੋਹਣੇ ਸੋਹਣੇ ਸੂਟ ਲੈ ਕੇ ਆਉਣੇ ਆ ਤੁਹਾਡੇ ਲਈ। ਲਓ ਜੀ, ਤੁਸੀਂ ਸਕਰੀਨਸ਼ਾਟ ਲਓ ਜੀ।
ਠੀਕ ਹੈ। ਹਾਂਜੀ, ਹੁਣ ਆਪਾਂ ਤੁਹਾਨੂੰ ਫੇਰ ਮੈਚਿੰਗ ਦਿਖਾਉਣੇ ਆ। ਇਹ ਵੀ ਮੈਚਿੰਗ ਬਹੁਤ ਸੋਹਣੀ ਹੈ। ਜੇ ਕਿਸੇ ਦਾ ਵੀ ਪ੍ਰਾਈਸ ਤੁਹਾਨੂੰ ਸਮਝ ਨਾ ਲੱਗੇ ਤਾਂ ਤੁਸੀਂ ਮੇਰੇ ਨੰਬਰ ਤੇ ਤੁਸੀਂ ਮੈਸੇਜ ਕਰਕੇ ਮੈਨੂੰ ਪੁੱਛ ਸਕਦੇ ਹੋ। ਆਪਾਂ ਨੰਬਰ ਵੀਡੀਓ ਦੇ ਵਿੱਚ ਦਿੰਨੇ ਆ ਜੀ। ਇਹ ਸਲਵਾਰ ਦੇ ਪੌਂਚਿਆਂ ਤੇ ਵਰਕ ਕਰਵਾਇਆ ਹੋਇਆ। ਦੇਖੋ ਕਿੰਨੀ ਫਿਨਿਸ਼ਿੰਗ ਹੈ ਸਲਵਾਰ ਦੇ ਪੌਂਚਿਆਂ ਦੀ। ਮਹਿੰਦੀ ਕਲਰ ਹੈ ਤੇ ਤੁਸੀਂ ਸ਼ਰਟ ਚੈੱਕ ਕਰੋ, ਇਹ ਬਹੁਤ ਸੋਹਣੀ ਹੈ। ਇਹ ਨਵਾਂ ਹੀ ਆਪਣੇ ਕੋਲੇ ਕੱਪੜਾ ਆਇਆ ਜੀ। ਲਓ ਜੀ, ਬਹੁਤ ਸੋਹਣੀ ਹੈ, ਖਿੰਡਵੇਂ ਖਿੰਡਵੇਂ ਫੁੱਲ ਹੈ ਤੇ ਨਾਲ ਹੀ ਕਲਰ ਲੈ ਕੇ ਆਪਾਂ ਇਹਦੇ ਉੱਪਰ ਵਰਕ ਕੀਤਾ ਹੋਇਆ ਸੇਮ ਹੀ। ਹਾਂਜੀ, ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਖਾਉਣੇ ਆ। ਮੈਨੂੰ ਪੂਰੀ ਉਮੀਦ ਹੈ ਜੀ ਅੱਜ ਭੈਣਾਂ ਨੂੰ ਬਹੁਤ ਸੋਹਣੀ ਕਲੈਕਸ਼ਨ ਦਿਖਾ ਰਹੇ ਹਾਂ ਤੇ ਪਸੰਦ ਆਊਗੀ। ਵੇਖੋ ਜੀ, ਇਹ ਵੀ ਬਹੁਤ ਵਧੀਆ ਪਿਓਰ ਕਾਟਨ ਹੈ ਜੀ। ਆਪਾਂ ਬਿਲਕੁਲ ਵੀ ਕੱਪੜਾ ਮਾੜਾ ਨਹੀਂ ਦੇਵਾਂਗੇ। ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਣੇ ਆ। ਲਓ ਜੀ, ਤੁਸੀਂ ਚੈੱਕ ਕਰੋ। ਹਜੇ ਵੀ ਇਹਦੀ ਤੈਂ ਬੇਟਾ ਇੱਕ ਹੋਰ ਹੈ। ਲਓ, ਵਧੀਆ ਵਾਲੀ ਕਾਟਨ ਹੈ ਜੀ, ਪਿਓਰ ਕਾਟਨ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਗੀ। ਬਹੁਤ ਹੀ ਸੋਹਣਾ ਸੂਟ ਬਣੂਗਾ ਤੁਹਾਡਾ। ਇਹ ਹੋ ਗਈ ਜੀ ਸਲਵਾਰ ਤੇ ਇਹ ਹੋ ਗਈ ਜੀ ਇਹਦੇ ਨਾਲ ਸ਼ਰਟ। ਦੇਖੋ ਕਿੰਨੇ ਸੋਹਣੇ ਫਲਾਵਰ ਬਣੇ ਐ, ਬਹੁਤ ਸੋਹਣੀ ਮੈਚਿੰਗ ਹੈ ਸੂਟਾਂ ਦੀ, ਬੜੇ ਹੀ ਖਿਣਵੇਂ ਖਿਣਵੇਂ ਫੁੱਲ ਹੈ ਵਿੱਚ। ਜਿੰਨੇ ਵੀ ਸੂਟ ਲੈ ਕੇ ਆਉਣੇ ਆ ਜੀ, ਆਪਾਂ ਸਾਰੇ ਸਿਲੈਕਟਡ ਜਿਹੇ ਪੀਸ ਲੈ ਕੇ ਆਉਣੇ ਆ। ਦੇਖੋ ਮੈਚਿੰਗ ਬੜੀ ਘੈਂਟ ਬਣੀਆਂ ਹੋਈਆਂ। ਲਓ ਜੀ, ਠੀਕ ਹੈ ਜੀ। ਆਹ ਉਸ ਤੋਂ ਵੀ ਜ਼ਿਆਦਾ ਸੋਹਣੀ ਹੈ। ਕਿੰਨਾ ਪਿਆਰਾ ਸੋਹਣਾ ਸੂਟ ਹੈਗਾ। ਲਓ ਜੀ, ਇਹਦੇ ਵਿੱਚ ਆਪਾਂ ਤੁਹਾਨੂੰ ਇੱਕ ਹੋਰ ਦਿਖਾਉਣੇ ਆ।
ਇਹ ਤਾਂ ਛੱਡਣ ਵਾਲੇ ਸੂਟ ਹੀ ਨਹੀਂ ਜੀ, ਜਲਦੀ ਜਲਦੀ ਬੁੱਕ ਕਰ ਲਓ। ਲਓ ਜੀ, ਦੇਖੋ ਕਿੰਨਾ ਪਿਆਰਾ ਹੈ ਸੂਟ। ਜਦੋਂ ਸਿਲਾਈ ਹੋ ਜਾਂਦਾ ਜੀ ਸੂਟ, ਉਸ ਤੋਂ ਬਾਅਦ ਸੂਟ ਦੀ ਗ੍ਰੇਸ ਬਹੁਤ ਸੋਹਣੀ ਬਣ ਜਾਂਦੀ ਹੈ, ਕਿਉਂਕਿ ਡਿਜ਼ਾਈਨਿੰਗ ਆਪਾਂ ਜਿੰਨੇ ਵਾਲੇ ਪ੍ਰਿੰਟ ਨਹੀਂਗੇ, ਜਿੰਨੇ ਵੀ ਸੂਟ ਹੈਗੇ ਜੀ ਬਹੁਤ ਸੋਹਣੇ ਹੈਗੇ, ਬਹੁਤ ਖਿਣਵੇਂ ਖਿਣਵੇਂ ਪ੍ਰਿੰਟ ਹੈ ਜੀ। ਬਹੁਤ ਸੋਹਣਾ ਸੂਟ ਬਣਨਾ, ਤੁਸੀਂ ਚੈੱਕ ਕਰੋ। 2.5 ਮੀਟਰ ਹੈਗਾ ਜੀ ਸਲਵਾਰ ਦਾ ਤੇ 2.5 ਮੀਟਰ ਹੈਗਾ ਸ਼ਰਟ ਦਾ। ਬਹੁਤ ਪਿਆਰੀ ਮੈਚਿੰਗ ਬਣੀ ਹੋਈ ਹੈ, ਸਾਰੇ ਸੂਟਾਂ ਦੀ ਬਹੁਤ ਪਿਆਰੀ ਮੈਚਿੰਗ ਹੈ। ਤੇ ਤੁਸੀਂ ਵੇਖੋ ਜੀ ਕਿੰਨੇ ਸੋਹਣੇ ਸੂਟ ਹੈਗੇ। ਲਓ ਜੀ, ਅੱਜ ਦੀ ਵੀਡੀਓ ਨੇ ਜੀ ਬਹੁਤ ਸੋਹਣੀ ਕਲੈਕਸ਼ਨ ਦਿਖਾਈ ਤੁਹਾਨੂੰ। ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਉਣਗੇ, ਤੇ ਪਸੰਦ ਆਏ ਤਾਂ ਜੀ ਪਿਆਰਾ ਜਿਹਾ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਤੁਸੀਂ। ਲਓ ਜੀ, ਮਿਲਦੇ ਹਾਂ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਤੇ thank you ਜੀ, ਤੁਹਾਡਾ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।